ਮਿਤੀ ਬਾਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ Amritsar ਪੁਲਿਸ ਕਮਿਸ਼ਨਰੇਟ ਦੇ ਕਈ ਸਕੂਲਸ ਦੇ ਵਿੱਚ ਥ੍ਰੈਟ ਈਮੇਲਸ ਰਿਸੀਵ ਹੋਈਆਂ ਨੇ।
Amritsar ਕਮਿਸ਼ਨਰੇਟ ਦੇ ਵਿੱਚ ਅੱਜ ਵੱਖ-ਵੱਖ school ਦੇ school ਨੂੰ ਇੱਕ ਮੇਲ ਆਇਆ ਸੀਗਾ ਥ੍ਰੈਟ ਦਾ। ਇਹਦੇ ਵਿੱਚ ਅਸੀਂ ਸਾਰੇ ਸਕੂਲਾਂ ਦੇ ਵਿੱਚ ਆਪਣਾ ਐਂਟੀ ਸਬੋਟਾਜ ਚੈਕਿੰਗ ਕੀਤਾ, ਹਰੇਕ ਜੀਓ ਵੱਖ-ਵੱਖ school ਤੇ ਜਾ ਕੇ ਪ੍ਰਿੰਸੀਪਲ ਨਾਲ ਗੱਲ ਵੀ ਕੀਤਾ।
ਉਹਨਾਂ ਨੇ ਲਿਖਿਆ ਕਿ ਸਿਕਿਉਰਿਟੀ ਰੀਜ਼ਨ ਕਰਕੇ ਨਾ ਅਸੀਂ ਸਪੈਸੀਫਾਈ ਨਹੀਂ ਕਰ ਸਕਦੇ, ਪਰ ਉਹਦੇ ਕਰਕੇ ਤੁਸੀਂ ਆਪਣੇ ਬੱਚੇ ਲੈ ਜਾਓ school ਵਿੱਚੋਂ।
ਅੱਛਾ, ਤੁਸੀਂ ਡੇਲੀ ਆਪ ਛੱਡ ਕੇ ਜਾਂਦੇ ਹੋਗੇ ਲੈ ਕੇ?
ਹਾਂਜੀ, ਸਾਡੀ ਵੈਨ ਵੀ ਆਉਂਦੀ, ਕਈ ਵਾਰੀ ਆਪ ਵੀ ਛੱਡ ਜੀ ਤੇ ਲੈ ਜੀ।
ਸਰ, ਯੂਜ਼ੁਅਲੀ ਛੁੱਟੀ ਦਾ ਟਾਈਮ ਕੀ ਹੈ ਬੱਚਿਆਂ ਦਾ?
ਯੂਜੂਅਲੀ ਛੁੱਟੀ ਦਾ ਟਾਈਮ ਹੈਗਾ ਜੀ ਪੌਣੇ ਤਿੰਨ ਵਜੇ।
ਅੱਛਾ।
ਹੁਣ ਅੱਗੇ ਅ- ਅ- ਅਗਾਂਹ ਵਾਸਤੇ ਕੀ ਗਾਈਡਲਾਈਨਸ ਹੈ ਵੀ ਕੱਲ੍ਹ school ਖੁੱਲ੍ਹਾ ਕਿ ਨਹੀਂ?
ਅਗਾਂਹ ਵਾਸਤੇ ਅਜੇ ਕੁਝ ਨਹੀਂ ਦੱਸਿਆ ਗਿਆ, ਪਰ ਇੱਕ ਚੀਜ਼ ਹੈਗੀ ਹੈ ਕਿ ਬੀਇੰਗ ਅ ਲਾਇਰ, ਮੈਂ ਐਡਵੋਕੇਟ ਹਾਂ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਜੇ ਥ੍ਰੈਟ ਆਇਆ, ਜੇ Email ਆਈ ਆ, ਫੋਨ ਆਇਆ, WhatsApp ਆਈ ਆ, ਕਾਲ ਆਈ ਆ, ਮੈਸੇਜ ਆਇਆ ਵਾ, ਹਰ ਇੱਕ ਚੀਜ਼ ਪਤਾ ਲੱਗ ਜਾਂਦੀ। ਸਾਈਬਰ ਸੈੱਲ ਵਾਲੇ ਪਤਾ ਕਰਨ, ਉਹ ਐਡੀ ਵੱਡੀ ਗੱਲ ਆ, ਹਨਾ ਜੀ? ਭਾਵੇਂ ਉਹਨਾਂ ਨੇ ਕੁਛ ਵੀ ਕਾਰਨ ਕਰਕੇ
ਕਿਉਂਕਿ ਭਾਈ ਦੱਸਿਆ ਜਾ ਰਿਹਾ ਇੱਕ ਨਹੀਂ, ਦਸ ਬਾਰਾਂ ਸਕੂਲਾਂ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀ ਮੇਲ ਆਈ ਹੈ।
ਜੀ ਜੀ ਇਹ ਬਹੁਤ ਵੱਡੀ ਗੱਲ ਹੈ ਨਾ, ਇਹ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਨਾ, ਇਹਨਾਂ ਦੇ ਇੰਨਾ ਤਾਮਝਾਮ ਜਿਹੜਾ ਰੱਖਿਆ, ਸਾਈਬਰ ਸੈੱਲ ਬਣਿਆ ਐਡਾ ਵੱਡਾ, ਇਹਨਾਂ ਲਈ ਤਾਂ ਪੰਜ ਮਿੰਟ ਦਾ ਕੰਮ ਹੈ ਕੱਢ ਕੇ ਬਾਹਰ ਮਾਰਨ ਜਿਹੜੀ ਵੀ ਚੀਜ਼ ਹੈਗੀ।
ਪਰ ਅਚਾਨਕ ਇਸ ਤਰ੍ਹਾਂ ਦੀ ਮੇਲ ਆਣੀ, ਕਿਤੇ ਨਾ ਕਿਤੇ ਮਾਪਿਓ ਦੇ ਵਿੱਚ ਵੀ
ਲੱਗਦਾ ਕਿ ਸਿਰਫ ਦਹਿਸ਼ਤ ਫੈਲਾਉਣ ਦੇ ਮੰਤਵ ਨਾਲ ਇਹ ਕੰਮ ਕੀਤਾ ਗਿਆ ਹੈ।
ਦੇਖੋ, ਚਾਹੇ ਦਹਿਸ਼ਤ ਫੈਲਾਉਣ ਦੇ ਮੰਤਵ ਨਾਲ ਹੋਵੇ, ਚਾਹੇ ਕੋਈ ਹੋਰ ਰੀਜ਼ਨ ਹੋਵੇ, ਪਰ ਹੈ ਤਾਂ ਥ੍ਰੈਟ ਹੈ ਨਾ ਬੜਾ ਵੱਡਾ, ਬੱਚਿਆਂ ਦਾ ਮਾਮਲਾ ਬਿਲਕੁਲ।
ਚਿੰਤਾ ਹੋਣੀ ਤਾਂ ਹੈ।
ਤੁਸੀਂ ਅੰਦਰੋਂ ਗਏ ਹੋ, ਕਿਵੇਂ ਦਾ ਮਾਹੌਲ?
ਅੰਦਰ ਠੀਕ ਹੈ ਜੀ, ਉਹ ਮੀਟਿੰਗ ਵਗੈਰਾ ਹਾਂਜੀ, ਨਹੀਂ, ਮੀਟ- ਹਾਂਜੀ ਕਰ ਰਹੇ ਨੇ, ਮੀਟਿੰਗ ਮੂਟਿੰਗ ਕਰਦੇ ਪਏ ਟੀਚਰਸ, ਪ੍ਰਿੰਸੀਪਲ ਵਗੈਰਾ ਸਾਰੇ ਬੈਠੇ ਨੇ।
ਚੱਲ ਰਿਹਾ ਕੋਈ? ਅੰਦਰ ਪੁਲਿਸ ਹੈ ਜੀ ਕੋਈ?
ਅਜੇ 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 ਕੋਈ ਇਹੋ ਜਿਹਾ ਨਹੀਂ, ਮੈਨੂੰ ਕੋਈ ਜ਼ਿਆਦਾ ਸਿਕਿਉਰਿਟੀ ਨਹੀਂ ਦਿਸੀ। ਅੰਦਰ ਦੋ ਤਿੰਨ ਮੁਲਾਜ਼ਮ ਦਿਸੇ ਪੁਲਿਸ ਵਾਲੇ, ਕੋਈ ਇੰਨਾ ਜ਼ਿਆਦਾ ਨਹੀਂ ਦਿਸਿਆ ਕਿ ਕੋਈ ਉਹ ਲੱਭਦੇ ਪਏ ਨੇ ਜਾਂ ਕੋਈ ਉੱਦਾਂ।
ਠੀਕ ਹੈ ਜੀ, thank you.
WhatsApp group ਬਣੇ ਨਾ ਜਿਹੜੇ ਬੱਚਿਆਂ ਦੇ school ਦੇ।
ਭਾਜੀ, ਬਤੌਰ ਪੇਰੈਂਟਸ ਮਨ 'ਚ ਚਿੰਤਾ ਹੋਣੀ ਤਾਂ ਸੁਭਾਵਿਕ ਹੈ ਜੀ।
ਬਹੁਤ ਜ਼ਿਆਦਾ ਜੀ, ਬੱਚਿਆਂ ਤੋਂ ਵੱਧ ਕੇ ਕੀ ਹੁੰਦਾ? ਹਾਂਜੀ।
ਕਿਸ ਤਰ੍ਹਾਂ ਜਾਣਕਾਰੀ ਮਿਲੀ ਤੁਹਾਨੂੰ?
WhatsApp ਦੇ ਉੱਪਰ ਆਇਆ ਜੀ।
school ਦਾ ਗਰੁੱਪ ਹੈ ਕੋਈ?
ਹਾਂਜੀ, school ਦਾ ਗਰੁੱਪ ਬਣਿਆ, ਉਹਦੇ ਚ WhatsApp 'ਚ ਲਿਖਿਆ ਕਿ ਕੋਈ ਸਿਕਿਉਰਿਟੀ ਰੀਜ਼ਨ ਹੈ ਤੇ ਉਹਦੇ ਕਰਕੇ ਬੱਚੇ ਤੁਸੀਂ ਆਪਣੇ ਲੈ ਜਾਓ ਤੇ ਜਿਹੜੇ ਵੈਨਸ ਨੇ ਉਹ ਵੀ ਲੈ ਜਾਣ, ਤੇ ਜੇ ਤੁਸੀਂ ਆਪ ਆ ਸਕਦੇ ਆਪ ਆ ਕੇ ਲੈ ਜਾਓ।
ਬਲਾਸਟ ਬਾਰੇ ਕੋਈ ਗੱਲਬਾਤ ਕੀਤੀ ਉਹਨਾਂ ਨੇ?
ਨਹੀਂ, ਅਜੇ ਇਸ ਬਾਰੇ ਕੋਈ ਨਹੀਂ ਗੱਲ ਕੀਤੀ।
ਹਾਂਜੀ, ਅ, Amritsar ਕਮਿਸ਼ਨਰੇਟ ਦੇ ਵਿੱਚ ਅੱਜ ਵੱਖ-ਵੱਖ school ਦੇ school ਨੂੰ ਇੱਕ ਮੇਲ ਆਇਆ ਸੀਗਾ ਥ੍ਰੈਟ ਦਾ। ਇਹਦੇ ਵਿੱਚ ਅਸੀਂ ਸਾਰੇ ਸਕੂਲਾਂ ਦੇ ਵਿੱਚ ਆਪਣਾ ਐਂਟੀ ਸਬੋਟਾਜ ਚੈਕਿੰਗ ਕੀਤਾ, ਹਰੇਕ ਜੀਓ ਵੱਖ-ਵੱਖ school ਤੇ ਜਾ ਕੇ ਪ੍ਰਿੰਸੀਪਲ ਨਾਲ ਗੱਲ ਵੀ ਕੀਤਾ। ਐਦਾਂ ਦੀ ਕੋਈ ਗੱਲ ਨਹੀਂ ਹੈ ਜੀ, ਇਹ ਬਸ ਪ੍ਰੈਂਕ ਕਾਲ ਹੈ, ਥ੍ਰੈਟ ਮਤਲਬ ਹੋਕਸ ਕਾਲ ਹੈ, ਹੋਕਸ Email ਹੈ। ਕੋਈ ਡਰਨ ਦੀ ਲੋੜ ਨਹੀਂ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ।
ਪਰ ਮੇਲ ਤੇ
ਮੇਲ ਤੇ ਆਇਆ ਸੀਗਾ ਜੀ, ਠੀਕ ਹੈ।
ਮੇਲ ਦਾ ਸੋਰਸ ਪਤਾ ਲੱਗਾ? ਕੀ ਲਿਖਿਆ ਕੀ ਹੈ ਸਰ ਮੇਲ?
ਮੈਂ ਆਪਾਂ ਆਪਾਂ ਸਾਈਬਰ ਸੈੱਲ ਰਾਹੀਂ ਆਪਾਂ ਮੇਲ ਦਾ ਸੋਰਸ ਆਪਾਂ ਪਤਾ ਕਰ ਰਹੇ ਹਾਂ ਹਲੇ, ਠੀਕ ਹੈ। ਸਾਨੂੰ ਇਹੀ ਲੱਗਦਾ ਕਿ ਦੋ ਸਾਲ, ਦੋ ਤਿੰਨ ਸਾਲ ਪਹਿਲਾਂ ਵੀ ਏਦਾਂ ਹੋਇਆ ਸੀਗਾ।
ਸਰ, ਕਿੰਨੇ school ਚਾਹੀਏ ਹੁਣ ਤੱਕ ਜੀ?
ਲਗਭਗ ਪੰਦਰਾਂ school ਦੇ ਵਿੱਚ ਆਇਆ ਜੀ, ਦਸ ਪੰਦਰਾਂ school ਦੇ ਵਿੱਚ ਥ੍ਰੈਟ ਆਇਆ।
ਪੰਦਰਾਂ school.
ਬੰਦ ਕਰਵਾ ਦਿੱਤੇ ਗਏ ਸਰ?
ਨਹੀਂ, ਆਪਾਂ ਨਹੀਂ ਕੀਤਾ ਸੀਗਾ ਜੀ ਬੰਦ ਇਹਨਾਂ ਨੇ ਐਜ਼ ਅ ਸਿਕਿਉਰਿਟੀ।
ਸਰ, ਸਿਕਿਉਰਿਟੀ ਮੈਜ਼ਰਸ ਕੀ ਲਏ ਗਏ ਜੀ ਹੁਣ ਤੱਕ?
ਆਪਾਂ ਸਾਰੇ ਸਿਕਿਉਰਿਟੀ ਆਪਣਾ ਅ, ਸ- ਸਕੂਲਾਂ ਦਾ ਸਿਕਿਉਰਿਟੀ ਰਿਵਿਊ ਕੀਤਾ, ਆਪਣਾ ਸੀਸੀਟੀਵੀ ਦਾ ਸਾਰਾ ਇੰਤਜ਼ਾਮ ਕਰਾਤਾ ਇਹਨਾਂ ਦਾ। ਵੈਸੇ ਰਿਵਿਊ ਕੀਤਾ ਉਹਨਾਂ ਦਾ, ਸਿਕਿਉਰਿਟੀ ਬੰਦਿਆਂ ਦਾ ਆਪਣਾ ਵੇਰਵਾ ਲਿਆ ਹੈ, ਉਹ ਲਿਆ ਹੋਇਆ। ਉਹਨਾਂ ਨੂੰ ਸਮਝਾਇਆ ਗਿਆ ਹੈ ਕਿ ਜਦੋਂ ਐਦਾਂ ਕੋਈ ਥ੍ਰੈਟ ਕਾਲ ਜਾਂ ਹੋਕਸ ਕਾਲ ਆ ਜਾਂਦਾ ਹੈ ਤਾਂ ਅਸੀਂ ਸਾਰਿਆਂ ਨੂੰ ਕੀ ਰਿਐਕਸ਼ਨ ਕਰਨਾ ਹੈ, ਕਿਵੇਂ ਰਿਐਕਟ ਕਰਨਾ ਹੈ, ਆਪਾਂ ਸਾਰੇ ਸਮਝਾਤਾ ਉਹਨਾਂ ਨੂੰ।
ਸਰ, ਪੇਰੈਂਟਸ ਜ਼ਾਹਰ ਜੀ ਗੱਲ ਹੈ, ਬੜੀ ਚਿੰਤਾ ਹੋਣੀ ਹੈ, ਵਰੀਡ ਹੋਣੇ ਪੇਰੈਂਟਸ, ਕੀ ਕਹਿਣਾ?
ਨਹੀਂ, ਕੋਈ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ ਜੀ। ਪੂਰੇ ਅ, Amritsar ਕਮਿਸ਼ਨਰੇਟ Amritsar ਕਮਿਸ਼ਨਰੇਟ ਦਾ ਪੁਲਿਸ Amritsar ਕਮਿਸ਼ਨਰੇਟ ਦਾ ਪੁਲਿਸ ਹਰ ਵੇਲੇ ਆਪਾਂ ਤੁਹਾਡੇ ਵਾਸਤੇ ਹੈ, ਕੋਈ ਚਿੰਤਾ ਕਰਨ ਦੀ ਕੋਈ ਲੋੜ ਨਹੀਂ।
ਸਰ, ਹੁਣ ਤੱਕ ਪਤਾ ਲੱਗਿਆ ਸਰ ਮੇਲ ਕਿਹੜੀ ਆਈਡੀ ਤੋਂ ਆਈ?
ਆਪਾਂ ਆਪਾਂ ਕਰ ਰਹੇ ਜੀ, ਆਪਾਂ ਪਤਾ ਕਰ ਰਹੇ।
ਸਰ, ਇਹ ਮੇਲ ਕਿੰਨੇ ਵਜੇ ਆਈ ਹੈ ਜੀ?
ਮੈਂ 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 ਸਾ- ਜਦੋਂ ਜਦੋਂ ਪਤਾ ਲੱਗ ਜਾਂਦਾ ਹੈ ਤੁਹਾਨੂੰ, ਤੁ- ਤੁਹਾਡੇ ਨਾਲ ਆਪਾਂ ਸ਼- ਪੂਰਾ ਗੱਲਾਂ ਸ਼ੇਅਰ ਕਰਾਂਗੇ। ਹੁਣ ਇਸ ਵੇਲੇ ਹੁਣ ਇਸ ਵੇਲੇ ਅਸੀਂ ਮੇਲ ਦਾ ਆਪਾਂ ਪਤਾ ਕਰ ਰਹੇ ਕਿਸ
ਸਰ, ਟਾਈਮ ਦਾ ਪਤਾ ਲੱਗਦਾ ਕਿੰਨੇ ਵਜੇ ਆਈ?
ਸਾਰੇ ਸਕੂਲਾਂ 'ਚ ਸਰਚ ਆਪਰੇਸ਼ਨ, sir sir search operation ਚਲਾਇਆ ਗਿਆ ਸਕੂਲਾਂ 'ਚ?
ਉਹ ਸਾਰਾ ਉਹ ਸਾਰਾ ਆਪਾਂ ਸਾ- ਸਾਰਾ information ਤੁਹਾਨੂੰ ਦੱਸ ਦਾਂਗੇ ਜੀ।
ਕਿੰਨੇ ਵਜੇ ਮੇਲ ਆਈ?
ਜ਼ਿੰਮੇਵਾਰੀ ਦੇ ਗੱਲ ਆਪਾਂ ਸਾਰੀ ਬਾਤ 'ਚ ਕਰਾਂਗੇ ਜੀ। ਹੁਣ ਆਪਾਂ ਹੁਣ ਆਪਾਂ ਇਸ ਵੇਲੇ ਵੈਰੀਫਾਈ ਕਰ ਰਹੇ ਮੇਲ ਦਾ, ਕਿੱਥੋਂ ਆਇਆ, ਕੀ ਕਰ ਰਿਹਾ।
Sir, search operation, sir, search operation ਚਲਾਇਆ ਗਿਆ ਸਕੂਲਾਂ 'ਚ?
ਬ- ਹਾਂਜੀ ਹਾਂਜੀ ਸਾਰੇ ਸਾਰੇ school ਦੇ ਵਿੱਚ ਆਪਣਾ ਐਂਟੀ ਸੈਬੋਟੇਜ ਟੀਮ ਗਿਆ, ਸਾਰਾ ਸਾਰਾ ਚੈੱਕ। ਕੁਝ ਨਹੀਂ ਲੱਭਾ ਜੀ, ਕੁਝ ਨਹੀਂ ਲੱਭਾ, ਕੁਝ ਨਹੀਂ ਹੈ। ਤੁਸੀਂ ਸਾਰੇ ਪੂਰਾ Amritsar ਦੇ ਜਨਤਾ, ਮੈਂ ਇਹੀ ਕਹਿਣਾ ਚਾਹੁੰਦਾ ਕਿ ਕੁਝ ਨਹੀਂ ਹੋਇਆ। ਤੁਸੀਂ ਆਰਾਮ ਨਾਲ ਤੁਸੀਂ ਤੁਹਾਡਾ ਤੁ- ਤੁਹਾਡਾ ਡੇਲੀ ਐਕਟੀਵਿਟੀਜ਼ ਕਰਦੇ ਰਹੋ।
ਸਰ, ਇਹ ਇੱਕ ਸਵਾਲ ਸਰ, ਇਹ ਇਕੱਲਾ ਅਰਬਨ ਚ ਆਈ ਕਿ ਰੂਰਲ ਚ ਵੀ ਆਈ ਹੈ ਸਰ?
ਵੇ ਹਲ ਅ- ਅ, ਇਸ ਵੇਲੇ ਸਾਡੇ ਅਰਬਨ ਚ ਹੀ ਪਤਾ ਲੱਗਾ ਜੀ, ਰੂਰਲ ਦੇ ਬਾਰੇ ਮੈਨੂੰ ਨਹੀਂ ਪਤਾ ਜੀ, ਠੀਕ ਹੈ।
ਸਰ, ਇਹ ਮੇਲ ਨੈਸ਼ਨਲ ਹੈ, ਇੰਟਰਨੈਸ਼ਨਲ ਹੈ?
ਸਰ ਕਾਈਂਡਲੀ
ਉਹ ਅਸੀਂ ਸਾਰਾ ਆਪਾਂ ਪਤਾ ਕਰ ਰਹੇ ਜੀ, ਆਪਾਂ ਇਨਵੈਸਟੀਗੇਟ ਕਰ ਰਹੇ ਹਾਂ, ਉਹਦਾ ਸੋਰਸ ਉਹਦਾ ਸੋਰਸ ਆਪਾਂ ਲੱਭ ਰਹੇ।
ਸਰ ਕਾਈਂਡਲੀ ਆਪਣਾ ਨਾਮ ਤੇ
ਜਦੋਂ ਸਾਨੂੰ ਪਤਾ ਲੱਗ ਜਾਣਾ, ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਸਰ ਕਾਈਂਡਲੀ ਆਪਣਾ ਨਾਮ ਤੇ ਡੈਜ਼ਿਗਨੇਸ਼ਨ ਸ਼ੇਅਰ ਕਰ।
ਮੇਰਾ ਮੇਰਾ ਨਾਮ ਏਡੀ ਸਿਰੀ ਜੀ, ਏਡੀਸੀਪੀ ਸਿਟੀ ਟੂ।
ਸਰ, ਮੇਲ ਇੰਡੀਅਨ ਹੈ ਜਾਂ ਬਾਹਰੋਂ ਹੈ?
ਉਹ ਸਾਰਾ ਆਪਾਂ ਤੁਹਾਨੂੰ ਦੱਸ ਦਾਂਗੇ ਜੀ।
ਸਰ, ਸਾਰੇ ਸਕੂਲਾਂ 'ਚ ਛੁੱਟੀ ਹੋ ਰਹੀ ਹੈ, ਡਰ ਦਾ ਮਾਹੌਲ ਹੈ ਜੀ।
ਕੋ ਕੋਈ ਕੋਈ ਸਕੂਲਾਂ ਦੇ ਵਿੱਚ ਛੁੱਟੀ ਨਹੀਂ ਹੋ ਜੀ, ਇੱਕ ਅੱਧਾ school 'ਚ ਹੋਇਆ ਹੋਣਾ, ਬਾ- ਬਾਕੀ ਅੱਛਾ
ਸਰ, ਕੱਲ ਵਾਸਤੇ ਵੀ ਕੋਈ ਗਾਈਡਲਾਈਨ ਦਿੱਤੀ ਗਈ ਸਕੂਲਾਂ ਨੂੰ?
ਸਾਰਾ ਮੇਲ ਦੇ ਵਿੱਚ।
ਅੱਛਾ, ਨਹੀਂ ਨਹੀਂ ਜੀ, ਐਦਾ ਥ੍ਰੈਟ ਕੋਈ ਨਹੀਂ ਹੈ। No no nothing to worry, all schools are functioning. ਜੇ ਡੀਸੀ ਸਾਹਿਬ ਨੇ ਦਿੱਤਾ ਹੋਣਾ, ਉਹ ਸ਼ਾਇਦ ਆਪਾਂ ਠੀਕ ਹੈ ਜੀ।
ਮਿਤੀ ਬਾਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ Amritsar ਪੁਲਿਸ ਕਮਿਸ਼ਨਰੇਟ ਦੇ ਕਈ ਸਕੂਲਸ ਦੇ ਵਿੱਚ ਥ੍ਰੈਟ ਈਮੇਲਸ ਰਿਸੀਵ ਹੋਈਆਂ ਨੇ। ਇਸ ਸਿਚੁਏਸ਼ਨ ਨੂੰ ਮੁੱਖ ਰੱਖਦੇ ਹੋਏ ਸਾਡੀ ਐਂਟੀ ਸੈਬੋਟੇਜ ਚੈੱਕ ਟੀਮਸ ਦੇ ਨਾਲ ਨਾਲ ਗੈਜ਼ੇਟਡ ਆਫੀਸਰਸ ਤੇ ਐਸਐਚਓਸ ਸਕੂਲਸ ਨੂੰ ਪਰਸਨਲੀ ਵਿਜ਼ਿਟ ਕਰ ਰਹੇ ਨੇ। ਮੈਂ school ਅਥਾਰਟੀਜ਼, ਪੇਰੈਂਟਸ।